ਸਤਿ ਸ੍ਰੀ ਅਕਾਲ ਦੋਸਤੋ, ਮੈਂ ਕੁਲਦੀਪ ਸਿੰਘ ਅੱਜ ਤੁਹਾਡੇ ਨਾਲ ਫੇਸਬੁੱਕ ਤੇ ਰੂਬਰੂ ਹਾਂ ਤੇ ਮੈਂ ਕੁਝ ਲਾਈਨਾਂ ਲਿਖਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਤੁਹਾਨੂੰ ਮੈਂ ਸੁਣਾਉਂਗਾ, ਸੁਣਿਓ ਤੇ ਪਸੰਦ ਕਰਿਓ। ਹੋਈ ਉੱਤੋਂ ਉੱਤੋਂ ਕਹਿਣ ਬਾਈ ਸਾਡਾ ਯਾਰ ਤੂੰ, ਅੱਧੀ ਰਾਤ ਲਈ ਓਏ ਭਾਵੇਂ ਹਾਕ ਮਾਰ ਤੂੰ। ਉੱਤੋਂ ਉੱਤੋਂ ਕਹਿਣ ਬਾਈ ਸਾਡਾ ਯਾਰ ਤੂੰ, ਅੱਧੀ ਰਾਤ ਲਈ ਓਏ ਭਾਵੇਂ ਆਵਾਜ਼ ਮਾਰ ਤੂੰ। ਹੋਏ ਅੰਦਰੋਂ ਜੋ ਰੱਖਦੇ ਨੇ ਨੀਤਾਂ ਮਾੜੀਆਂ, dilon nang bande na nabhaun yaarian। ਹਾਂ dilon nang bande na nabhaun yaarian। ਹਾਏ ਯਾਰ ਕਹਿ ਕੇ ਯਾਰ ਦੇ ਗੀਜੇ ਤੇ ਨਜ਼ਰਾਂ, ਯਾਰ ਕਹਿ ਕੇ ਯਾਰ ਦੇ ਖੀਸੇ ਤੇ ਨਜ਼ਰਾਂ, ਯਾਰੀ ਦੀਆਂ ਜਾਣ ਸਕਦੇ ਨੀ ਕਦਰਾਂ। ਹੋ ਸਿਰ ਦੇ ਕੇ ਕੀਮਤਾਂ ਏ ਜਾਣ ਤਾਰੀਆਂ, dilon nang bande na nabhaun yaarian। ਹੋ ਚੱਠੇ ਨੇ ਤਾਂ ਗੱਲਾਂ ਕਹਿਣੀਆਂ ਕਰਾਰੀਆਂ, dilon nang bande na nabhaun yaarian। ਹਾਂ dilon nang bande na nabhaun yaarian। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਲਵ you all. ਅੱਜ ਲਈ ਇੰਨੇ।